जी मेरा नाम लेफ्टिनेंट माधव शर्मा है मैं एट्थ ऑफ मार्च में ओटी चेन्नई तो अपनी ट्रेनिंग कंप्लीट की थी है एंड भारत सरकार के अंडर असी कमीशन प्राप्त की थी है आई हैव जॉइंट रेजिमेंट ऑफ आर्टिलरी आर्टिलरी बेसिकली कॉम्बैट सपोर्ट आम है infantry, ते जान थे, missile, जो इनफेंट्री जंग से जाती है तो मिसाइल रॉकेट्स का जो रिस्पॉन्सिबिलिटी है आर्टिलेरी के कोल है इट इज़ अ वेरी टेक्नीकल आम एंड आई एम क्वाइट ऑनर टू बी अ पार्ट ऑफ रेजिमेंट ऑफ आर्टिलरी एंड बेसिक एजुकेशन में अपने टेंथ तो की लिटल फ्लॉर्ट कॉन्वेंट स्कूल गुरदसपुर तो पूरी की ਉਸਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ AFPIR ਮਾਦਰ ਰঞ্জੀਤ ਸਿੰਘ ਅਕੈਡਮੀ 'ਚ ਦੋ ਸਾਲ ਟ੍ਰੇਨਿੰਗ ਕੀਤੀ ਇਸ ਤੋਂ ਪਛਾਦ ਮੈਂ ਆਪਣੀ BA ਕੰਪਲੀਟ ਕੀਤੀ ਮੈਂ ਉਹਦੇ ਦੌਰਾਨ NDA ਵਾਸਤੇ ਬਹੁਤ ਟਰਾਈ ਕੀਤੀ ਦੋ ਤਿੰਨ ਅਟੈਂਪਟਸ ਦੇ ਦਿੱਤੇ ਬਟ ਮੈਂ ਇੰਡੀਆ ਦੇ ਥਰੂ ਨਹੀਂ ਜਾ ਪਾਇਆ ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਹਨਾਂ ਨੇ ਮੋਟੀਵੇਟ ਕੀਤਾ ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ ਹਮੇਸ਼ਾ ਤੁਸੀਂ ਜਰਨੀ 'ਚ ਲੱਗੇ ਰਹੋ ਸੋ ਆਈ ਟਰਾਈਡ ਅਗੇਨ ਐਂਡ ਸਕਸੈਸਫੁਲੀ CDS ਦੇ ਥਰੂ ਆਲ ਇੰਡੀਆ ਰੈਂਕ 6 ਦੇ ਥਰੂ ਮੈਂ OTA ਦੇ ਵਿੱਚ ਆਪਣੀ ਐਡਮਿਸ਼ਨ ਲਈ 1 ਇਅਰ ਦੀ ਟਫ ਟ੍ਰੇਨਿੰਗ ਦੇ ਬਾਅਦ ਫਾਈਨਲੀ ਹੀ 8th ਆਫ ਮਾਰਚ ਨੂੰ ਪਰਸੂ ਕਮਿਸ਼ਨ ਹੋਇਆ ਹੈ ਤੇ that is my all about my journey ਕਿਸ ਤਰ੍ਹਾਂ ਰੁਝਾਨ ਕਿਸ ਤਰ੍ਹਾਂ ਹੋਇਆ ਆਰਮੀ ਸਰ ਸ਼ੁਰੂਤੋਂ ਹੀ ਆਪਣੇ ਨਾਲ ਤਿਬਰੀ ਕੈਂਟ ਹੈ ਐਂਡ ਪੰਜਾਬ ਜਿਹੜੀ ਜਗ੍ਹਾ ਅਸੀਂ ਰਹਿ ਰਹੇ ਹਾਂ ਬਿਲਕੁਲ ਇੱਕ ਬਾਰਡਰ ਸਟੇਟ ਹੈ ਤੋਂ ਬਹੁਤ ਸਾਰੀ ਆਰਮੀ ਮੂਵਮੈਂਟ ਦੇਖੀ ਐਂਡ ਹਮੇਸ਼ਾ ਤੋਂ ਉਹਨਾਂ ਦੀ ਆਫੀਸਰਸ ਦੀ ਯੂਨੀਫਾਰਮਸ ਦੇਖ ਕੇ ਲੱਗਦਾ ਸੀ ਕਿ ਕੈਨ ਵੀ ਆਲਸੋ ਅਚੀਵ ਦਾ ਸੇਮ ਐਂਡ ਹਮੇਸ਼ਾ ਤਾਂ ਡ੍ਰੀਮ ਲੱਗਦਾ ਸੀ ਕਿ ਕਿਆ ਯੂਨੀਫਾਰਮ ਇੱਕ ਮਤਲਬ ਇੱਕ ਇਸ ਜਿਲ੍ਹੇ ਦਾ ਬੱਚਾ ਵੀ ਪਾ ਸਕਦਾ ਹੈ ਅੱਜ ਬਹੁਤ ਮਾਨ ਮਹਿਸੂਸ ਹੁੰਦਾ ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ ਵੈਲਕਮ ਫॉर 올 ਦਿਸ ਤੁਸੀਂ ਲੈਫਟ ਨੇ ਬਣੇ ਹੋ ਸਾਡਾ ਬਾਰਡਰ ਏਰੀਆ ਹੈਗਾ ਬਾਰਡਰ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਹੈਗੇ ਹੋ ਕੀ ਕੁਛ ਆਉਣ ਵਾਲੇ ਸਮੇਂ ਵਿੱਚ ਰਹੇਗਾ ਜਾਂ ਬਾਰਡਰ ਨੂੰ ਲੈ ਕੇ ਜਾਂ ਬਾਰਡਰ ਦੇ ਲੋਕਾਂ ਨੂੰ ਲੈ ਕੇ ਮੈਂ ਤੁਹਾਡੇ ਚੈਨਲ ਦੇ ਥਰੂ ਇੰਨੀ ਗੱਲ ਇੱਕ ਵਿਸ਼ਵਾਸ ਦੇ ਸਕਦਾ ਹਾਂ ਕਿ ਅਸੀਂ ਇੱਕ ਸਾਲ ਦੇ ਟਫ ਟ੍ਰੇਨਿੰਗ ਦੇ ਬਾਅਦ ਇਹ ਤੁਹਾਨੂੰ ਦੱਸ ਸਕਦੇ ਹਾਂ ਕਿ ਭਾਰਤੀ ਫੌਜ ਹਰ ਤਰ੍ਹਾਂ ਦੀ ਮੁਸੀਬਤ ਲਈ ਬਿਲਕੁਲ ਤਿਆਰ ਹੈ ਆਪਣੇ ਸਾਰੇ ਪੰਜਾਬ ਵਾਸੀ ਪੂਰੇ ਭਾਰਤ ਵਾਸੀ ਚੈਨ ਇਨਸ ਹੁੰਦੇ ਨੇ ਬਿਕੋਜ਼ ਭਾਰਤੀ ਫੌਜ ਫਰੰਟ ਤੇ ਖੜੀ ਹੈ ਐਂਡ ਜਦ ਤੱਕ ਖੜੀ ਰਹੇਗੀ ਹਮੇਸ਼ਾ ਕੋਈ ਵੀ ਮਤਲਬ ਸਮਾ چاہے ਪੁਰਾਣਾ ਹੋਏ ਚਾਹੇ ਆਂਦੇ ਸਮੇਂ ਚ ਮਾਡਰਨ ਟਾਈਮਸ ਜਿੰਨੀ ਮਰਜ਼ੀ ਫੋਰਸ ਫਿਰ ਤਗੜੀ ਹੋ ਜਾਏ ਲੇਕਿਨ ਜਿੱਥੇ ਅਸੀਂ ਭਾਰਤ ਵਾਸੀ ਆ ਪੰਜਾਬ ਅਸੀਂ ਖੜੇ ਆ ਤੁਹਾਨੂੰ ਨਿਸ਼ਚਿੰਤ ਰਹਿ ਕੋਈ ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਕਿੰਨੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਸੀ ਤਾਂ ਕਿੰਨੇ ਕੈਂਡੀਡੇਟ ਜਿਹੜਾ ਬਾਹਰ ਨਿਕਲੇ ਆਗੇ ਅਰਾਊਂਡ ਜੀ ਜੇ ਐਸ ਐਸ ਬੀ ਆਪਣੀ ਸੀ ਡੀ ਐਸ ਦੀ ਗੱਲ ਕਰੀਏ ਤੇ 6 ਤੋਂ 7 ਲੱਖ ਬੱਚੇ ਅਪੀਅਰ ਹੁੰਦੇ ਆ ਹਰ ਸਾਲ ਐਗਜ਼ਾਮ ਵਾਸਤੇ ਉਹਦੇ ਟ੍ਰੇਨਿੰਗ ਉਹਦੇ ਪ੍ਰੋਸੈਸ ਦੇ ਥਰੂ ਜਿਹੜੇ ਰਿਟਨ ਐਗਜ਼ਾਮ ਦੇ ਥਰੂ 7000 ਸਕਰੀਨ ਇਨ ਹੁੰਦੇ ਆ ਦੈਨ ਅਸੀਂ ਆਪਣੇ ਐਸ ਐ ਉਦੇ ਤੋਂ ਸਿਲੈਕਸ਼ਨ ਹੋ ਗਿਆ ਜੀ 170 ਬੱਚੇ ਟੋਟਲ ਜਿਹੜੇ ਨੇ 170 ਤੋਂ 180 ਬੱਚੇ ਐਸਐਸਪੀ ਆਪਣੀ ਅਕੈਡਮੀ ਜੁਆਇਨ ਕਰ ਦਨੇ ਉਸ ਤੋਂ ਬਾਅਦ ਜੀ ਇਸ ਵਾਰੀ 8 ਮਾਰਚ ਨੂੰ ਅਸੀਂ अराउंड 170 ਕੈਡਟਸ ਪਾਸ ਆਊਟ ਹੋਏ ਨੇ ਤੇ ਵੀ ਹੈਵ ਜੁਆਇੰਡ ਵੇਰੀਅਸ ਆਰਮਸ ਕੋਈ ਇਨਫੈਂਟਰੀ ਕਿਸੇ ਨੇ ਆਪਟ ਕੀਤਾ ਕੋਈ ਆਟਿਲੇਰੀ ਆਪਟ ਕੀਤੀ ਹੈ ਕੋਈ ਮਿਲਟਰੀ ਇੰਟੈਲੀਜੈਂਸ ਸੇ ਗਿਆਸ ਕਰਕੇ ਵੇਰੀਅਸ ਜਿਹੜੀ ਯੂਨਿਟਸ ਅਸੀਂ ਆਪਟ ਕੀਤੀ ਹੈ ਫੈਮਿਲੀ ਵਿੱਚ ਕੌਣ ਕੌਣ ਹੈਗਾ ਤੇ ਕੀ ਗੱਲ ਦਾ ਸਪੋਰਟਰ ਹੈ ਮੇਰੀ ਫੈਮਿਲੀ ਵਿੱਚ ਸਰ ਮੇਰੇ ਮਦਰ ਨੇ ਮੇਰਾ ਛੋਟਾ ਭਾਈ ਹੈ ਏਜ ਇਜ਼ ਇਨ 10th ਕਲਾਸ ਨਾ ਐਂਡ ਫਾਦਰ ਸਾਹਿਬ ਮੇਰੇ 6 ਮੰਥਸ ਅਗੋ ਐਕਸਪਾਇਰ ਹੋਏ ਨੇ ਆਈ ਵਾਸ ਇਨ ਟ੍ਰੇਨਿੰਗ ਓਨਲੀ ਜਦੋਂ ਆਇਆ ਹੋਇਆ ਦੈਟ ਵਾਸ ਵੈਰੀ ਅਨਫੋਰਚੂਨੇਟ ਐਂਡ ਅਨਐਕਸਪੈਕਟਿਡ ਐਂਡ ਮਤਲਬ ਉਹਨਾਂ ਦੀ ਬਹੁਤ ਸਪੋਰਟ ਸੀਗੀ ਡੈਡ ਦੀ ਮੈਨੂੰ ਕਿ ਕਦੀ ਹਿੰਮਤ ਨਹੀਂ ਹਾਰਨੀ ਇਵਨ ਜਦੋਂ ਬਿਮਾਰ ਸੀਗੇ ਮੈਨੂੰ ਹਮੇਸ਼ਾ ਉਹਨਾਂ ਨੇ ਕਿਹਾ ਕਿ ਤੂੰ ਘਰ ਦਾ ਨਹੀਂ ਸੋਚਣਾ ਤੂੰ ਟ੍ਰੇਨਿੰਗ ਵੱਲ ਧਿਆਨ ਦੇਣਾ ਹੈ ਮਦਰ ਦੀ ਬਹੁਤ ਸਪੋਰਟ ਰਹੀ ਹੈ ਮੇਰੀ ਸਾਰੀ ਐਜੂਕੇਸ਼ਨ ਲਿਟਲ ਫਾਰ ਕਨਵੈਂਟ ਸਕੂਲ ਚ ਮਮ ਟੀਚਰ ਸੀਗੇ ਤੇ ਮੈਂ ਉੱਥੇ ਪੜਿਆ ਐਂਡ ਹਮੇਸ਼ਾ ਸਾਰੀ ਇੰਗਲਿਸ਼ ਵਗੈਰਾ ਕਿਉਂਕਿ ਆਪਣੇ ਜਿਹੜੇ ਪੰਜਾਬ ਦੇ ਇਸ ਖੇਤਰ ਦੀ ਗੱਲ ਕਰਦੇ ਆ ਕਿ ਬੱਚਾ ਦੀ ਇੰਗਲਿਸ਼ ਬਹੁਤ ਕਮਜ਼ੋਰ ਆ ਜਾਂਦੀ ਹੈ ਤੇ ਮੈਂ ਸਾਰਾ ਸ਼ੇਵ ਨਹੀਂ ਮਦਰ ਨੂੰ ਦਿੰਨਾ ਕਿ ਉਹਨਾਂ ਦੇ ਕਰ ਨਹੀਂ ਮੈਸੇਜ ਕਹੇ ਪਹੁੰਚਗਾ ਤੇ ਜਿੰਦਾ ਕਹਿੰਦੇ ਮਾਦੇ ਕਦ ਮੇਰੇ ਸਵਰਗ ਹੁੰਦੀ ਹੈ ਤੇ ਮੇਰੀ ਤੇ ਮਦਰ ਹੀ ਨੇ ਜੋ ਹੈਗੇ ਨੇ ਉਹਨਾਂ ਦੀ ਸਾਰੀ ਸਪੋਰਟ ਰਹੀ ਹੈ ਜਦੋਂ ਪਿਤਾ ਬਾਰੇ ਇਹਦਾ ਪਤਾ ਲੱਗਾ ਉਹ ਤਾਂ ਫਿਰ ਤੁਸੀਂ ਟ੍ਰੇਨਿੰਗ ਤੇ ਸੀਗੇ ਜੀ ਮੈਨੂੰ ਕੀ ਮੈਸੇਜ ਆ ਮੈਨੂੰ ਅਨਐਕਸਪੈਕਟਿਡ ਹੀ ਕਾਲ ਆਈ ਮੇਰੇ ਪ੍ਰੀਰਨ ਕਮਾਂਡਰ ਕੰਪਨੀ ਕਮਾਂਡਰਸ ਨੂੰ ਐਂਡ ਉਹਨਾਂ ਨੇ ਮੈਨੂੰ ਕਾਫੀ ਦੇਰ ਤੱਕ ਨਹੀਂ ਦੱਸਿਆ ਕਿ ਇਹ ਐਕਸਪਾਇਰਡ ਹੈ ਨਾ ਫਿਰ ਮੈਂ ਇਮੀਜੇਟਲੀ ਵਾਪਸ ਆਈ ਆ ਵਾਸ ਹੇਅਰ ਫੋਰ 8 ਡੇਸ ਬਟ 8th ਡੇ ਮੇਰੀ ਮਦਰ ਨੇ ਬਹੁਤ ਮਤਲ ਬਿਕੋਜ਼ ਦੇ ਆਰ ਦਾ ਸੁਪਨਾ ਸੀ ਕਿ ਤੂੰ ਟ੍ਰੇਨਿੰਗ ਕੰਪਲੀਟ ਕਰ ਮੈਨੂੰ ਘਰ ਵੱਲੋਂ ਕਦੀ ਕੋਈ ਫਿਕਰ ਉਹਨਾਂ ਨੇ ਨਹੀਂ ਆਂਦਦੀ। ਚਲੋ ਬਿਮਾਰ ਸੀ ਕਿ ਜਿੰਦਾ ਵੀ ਸੀ ਕਿ ਘਰ ਥੋੜੇ ਤੰਗ ਵੀ ਸੀਗਾ ਆਪਣਾ ਹਾਲ ਪਰ ਉਹਨਾਂ ਨੇ ਕਦੀ ਮੈਨੂੰ ਐ ਚੀਜ਼ ਫੀਲ ਨਹੀਂ ਹੁੰਦੀ। ਤੇ ਮੈਂ ਹਲੇ ਵੀ ਸਾਰਾ ਗ੍ਰੇਟ ਅਪਗ੍ਰੇਟਫੁਲ ਆਪਣੇ ਮਦਰਜ਼ ਅਤੇ ਆਪਣੇ ਪੇਰੈਂਟਸ ਨੇ ਆ ਕਿ ਇਹਨੇ ਕਰਨ ਇੱਥੇ ਪਹੁੰਚ ਗਿਆ। ਛੋਟਾ ਜਿਹਾ ਕਸਬਾ ਸਾਡਾ ਹੈਗਾ ਬਾਰਡਰ ਏਰੀਆ ਹੈਗਾ ਜਿੱਦੇ ਸਭ ਨੌਜਵਾਨ ਹੈਗੇ ਪੀੜੀਆਂ। ਯਾਤਰ ਕਿਹਾ ਜਾਂਦਾ ਕਿ ਬਾਰਡਰਾਂ ਤੋਂ ਨਸ਼ਾ ਆਉਂਦਾ ਵਾ ਤਾਂ ਨਸ਼ੇ ਵਿੱਚ ਜਿਹੜੇ ਨੌਜਵਾਨ ਨੇ ਲਿਪਟ ਹੁੰਦੇ ਜਾਂਦੇ ਨੇ। ਤੁਸੀਂ ਕੀ ਅਪੀ ਕਿ ਜੋ ਆਪਣਾ ਜੋ ਉਸ ਜਜ਼ਬੇ ਦਾ ਨਸ਼ਾ ਹੈ ਉਹ ਹਰ ਨਸ਼ੇ ਤੋਂ ਪਾਰ ਹੈ ਤੇ ਇਸ ਕਰਕੇ ਦੀ ਨਸ਼ਾ ਕਰਨ ਨਾਲ ਤੇ ਕਾਮਯਾਬੀ ਦਾ ਕੀਤਾ ਜਾਏ। ਬਾਕੀ ਬਾਰਡਰ ਏਰੀਆਜ਼ ਹੋਣ ਦੇ ਕਾਰਨ ਮੈਨੂੰ ਲੱਗਦਾ ਕਿ ਸਾਨੂੰ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਕਿ ਇਹਨੇ ਅਫਸਰ ਇਹਨੇ ਫੌਜੀ ਜਵਾਨ ਜਿਦਾ ਪੰਜਾਬ ਨੂੰ ਸਵਾਰਡ ਆਰਮ ਆਫ ਇੰਡੀਆ ਕਿਹਾ ਜਾਂਦਾ ਹੈ ਕਿ ਅੱਜ ਤੱਕ ਪਠਾਨਾਂ ਤੋਂ ਮੁਗਲਾਂ ਤੋਂ ਇਲਜਾ ਮੰਨਣ ਤੋਂ ਲੈ ਕੇ ਬਹੁਤ ਅਟੈਕ ਪੰਜਾਬ ਤੱਕ ਆਏ ਪਰ ਪੰਜਾਬਤੀ ਆ ਕੇ ਲੁਪਤ ਹੋ ਗਏ ਕਿਉਂਕਿ ਇੱਥੇ ਪੰਜਾਬੀ ਫੌਜ ਖੜੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜਾਂ ਨੂੰ ਖਾਲਸਾ ਦੀ ਫੌਜ ਕਿਹਾ ਜਾਂਦਾ ਹੈ ਉਸੇ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਨਾ ਕਿ ਨਸ਼ਿਆਂ ਵੱਲ ਦੇ ਆਪਣੇ ਦੇਸ਼ ਦਾ ਕਿਦਾਂ ਹੀ ਭਵਿੱਖ ਪ੍ਰਭੂਸ਼ਕਸ਼ਣ ਕਰ ਸਕਦੇ ਆ ਉਹ ਦੇਖਣਾ ਚਾਹੀਦਾ ਉਤੋਂ ਪਹਿਲਾਂ ਤੇ ਮੈਂ ਕਹਿਣਾ ਚਾਹਾਂਗੀ ਸਾਡੇ ਵਾਸਤੇ ਇੱਕ ਬੜੀ ਮਾਨ ਦੀ ਗੱਲ ਆ ਗੁਰਬਾਣੀ ਚ ਵੀ ਲਿਖਿਆ ਕਿ ਸਭ ਨਹੀਂ ਛਾਲਾਂ ਮਾਰੀਆਂ ਕਰਤਾ ਕਰਿਸ ਹੋਏ ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ ਕਿੱਥੇ ਸਕ੍ਰੀਨ ਆਊਟ ਹੁੰਦੇ ਆ ਕਿੰਨੇ ਉਹ ਪੁਆਇੰਟ ਪੁਆਇੰਟ 0.1% ਵੀ ਸਿਲੈਕਸ਼ਨ ਚ ਬੜੀ ਮੁਸ਼ਕਲ ਨਾਲ ਆਉਂਦੇ ਆ ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ ਸਾਡੇ ਮਨਸਤ ਕਾਰਯੋ ਮੰਮੀ ਜੀ ਨੇ ਬੇਟੇ ਨੇ ਤੁਮ ਦਾਸਤਾ ਮੇਰੇ ਜਦੋਂ ਬੱਚਾ ਕੰਟੈਕਟਸ ਆਇਆ ਤੇ ਸੈਰਸੂਰ ਕਰਦੇ ਇਤਰਾ ਮਿਲ ਪਿਆ ਗੱਲਾਂ ਬਾਤਾਂ ਚ ਕੀ ਕਰ ਰਹੇ ਆ ਕਿੱਦਾਂ ਕਰ ਰਹੇ ਆ ਚਲੋ ਇਹਨੇ ਮੇਰੇ ਨਾਲ ਥੋੜਾ ਕੰਟੈਕਟ ਸਟੈਬਲਿਸ਼ ਕਰ ਲਿਆ ਮਿਲਣਾ ਕਿਲਣਾ ਸ਼ੁਰੂ ਕਰਤਾ ਥੋੜਾ ਬਹੁਤਾ ਨਮ ਸਮਝਣਾ ਸਮਝਾਉਣਾ ਸ਼ੁਰੂ ਕਰਤਾ ਅਠੀ ਦਹੀ ਦਿਨ ਨੇ ਮਿਲਣਾ ਦਹਾ ਬਣ ਜਣਾ ਬਾਦ ਮਿਲਣਾ ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ ਇਹ ਬੱਚਾ ਅਫਸਰ ਬਣਨ ਵਾਲਾ ਅਫਸਰ ਬਣ ਪਿੱਛੇ ਸਿਰਫ ਇੱਕ ਬੰਦੇ ਦੇ ਹੱਥ ਨਹੀਂ ਹੁੰਦਾ ਸਭ ਤੋਂ ਪਹਿਲਾਂ ਉਹਦੇ ਬਚਪਨ ਚ ਮਾਪਿਓ ਦਾ ਟੀਚਰ ਦਾ ਮਾਪੇ ਵੀ ਇੱਥੇ ਤੇ ਘਰ ਤੇ ਟੀਚਰ ਵੀ ਇੱਥੇ ਨੇ ਦੋਨੇ ਫੈਕਟਰ ਮਿਲੇ ਬੱਚੇ ਦਾ ਆਪਣਾ ਚਾਲ ਚੱਲਣ ਬੱਚੇ ਦੀ ਆਪਣੀ ਸੰਗਤ ਉਸ ਤੋਂ ਬਾਅਦ ਬੱਚੇ ਦੇ ਮਨ ਚ ਕੀ ਬੈਠ ਗਿਆ ਇਹਨੇ ਮੇਰੇ ਕਹ ਅੱਠਵੀਂ ਨੌਵੀਂ ਚ ਬਿਠਾ ਲਿਆ ਅਸੀਂ ਅਫਸਰੀ ਬੰਨਣਾ ਆਰਮੀ ਅਫਸਰੀ ਬੰਨਣਾ ਫਿਰ बड़े कंपटीशन ਚ ਜਾ ਕੇ ਆਰਮੀ ਆਰਮਡ ਫੋਰਸਸ ਇੰਸਟੀਚੂਟ ਖੋਲਿਆ ਜੋ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਉੱਥੇ ਬੜੀ ਸਖਤ ਸੈਲੈਕਸ਼ਨ ਹੁੰਦੀ ਆ ਉਹ ਇਹ ਕਰ ਗਿਆ ਜਦੋਂ ਬਚਾ ਉਹ ਕਰਦੇ ਉਸ ਤੋਂ ਬਾਅਦ ਸਮਝ ਲਿਆ ਵੀ ਇਹ ਅੱਧੀ ਜੰਗ ਜਿੱਤ ਚੁੱਕਾ ਹੈ ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨਡੀਏ ਵਾਸਤੇ ਚਲੋ ਜੋ ਹੁੰਦਾ ਚੰਗਾ ਹੁੰਦਾ ਗ੍ਰੈਜੂਏਸ਼ਨ ਕੀਤੀ ਨਾਲ ਐਨਸੀਸੀ ਰੱਖੀ ਸੀ ਸਰਟੀਫਿਕੇਟ ਲਿਆ ਇਹਨੇ ਮਤਲਬ ਬਹੁਤ ਅੱਛੇ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ ਮੇਰੇ ਕੰਟੈਕਟਸ ਮੈਂ ਇਹਨੂੰ ਆਕੇ ਬਤ ਮੈਂ ਸਿਰਫ ਕੀਤਾ ਜਾ ਕੁਝ ਕੁਝ ਨਹੀਂ ਹੈ ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹ ਤੁਹਾਨੂੰ ਸ਼ੇਅਰ ਕਰਦਾ ਰਿਹਾ। ਤੋ ਸਾਲ 1.5 ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ ਚੱਲਦੇ ਰਹੇ ਚੱਲਦੇ ਰਹੇ। ਸਰ ਮੇਰਾ ਨਾਮ ਸ਼੍ਰੀਮਤੀ ਗੋਪੀ ਰੰਧਨ ਵਾਈਫ ਆਫ ਲੇਟ ਮਿਸਟਰ ਤੇਂਦਰ ਸ਼ਰਮਾ ਹੈ। ਮੇਰਾ ਬੇਟਾ ਮਾਧੂ ਸ਼ਰਮਾ 8th ਆਫ ਮਾਰਚ 2025 ਨੂੰ ਕਮਿਸ਼ਨਡ ਆਫੀਸਰ ਬਣਿਆ ਹੈ ਫ੍ਰਮ OTHMI। ਕਿਸ ਤਰ੍ਹਾਂ ਦੀ ਰਹੀ ਪੜ੍ਹਾਈ ਦੀ ਕਿੰਨਾ ਸੰਘਰਸ਼ ਕਰਨਾ ਪਿਆ। ਸਰ ਇਹ ਸ਼ੁਰੂ ਤੋਂ ਹੀ ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲੀਅੰਟ ਬੱਚਾ ਸੀਗਾ। ਜਿਸ ਬੱਚੇ ਨੂੰ ਕਦੀ ਇਹ ਕਹਿੰਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ੍ਹ ਲਓ। ਬੜਾ ਮੋਟੀਵੇਟਿਡ ਸੀਗਾ बिगिनिंग फ्रॉम हिज लाइफ অর ਆਪਣੇ ਕੈਰੀਅਰ ਨੂੰ ਲੈ ਕੇ ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ ਇੱਕ ਫੋਕਸਡ ਬੱਚਾ ਇੱਕ ਬੜਾ ਬਹੁਤ ਹੀ ਅਗਿਆਕਾਰੀ ਬੱਚਾ ਰਿਹਾ ਹੈ ਜਿਸ ਤਰ੍ਹਾਂ ਬੈਠਣ ਕਿਹਾਗਾ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ ਕਿਉਂਕਿ ਯੂਨੀਫਾਰਮ ਨੂੰ ਦੇਖਦਾ ਸੀ ਬਾਰਡਰ ਏਰੀਆ ਨਾਲ ਸੰਬੰਧਤ ਪਾ ਹੈਗੇ ਆ ਤੇ ਕਿਸ ਤਰ੍ਹਾਂ ਦਾ ਇਸ ਦਾ ਮਨ ਦੇ ਵਿੱਚ ਆਉਂਦਾ ਸੀਗਾ ਜਦੋਂ ਗੱਲ ਕਰਦਾ ਸੀਗਾ ਸਰ ਲੱਗਦਾ ਸੀਗਾ ਕਿ ਪੈਰੈਂਟਸ ਦੇ ਸਪੋਰਟ ਸੀਗੇ ਇਹਦੇ ਪਿੱਛੇ ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ ਇਹਦੇ ਫਾਦਰ ਵੀ ਮੈਂ ਵੀ ਕਿ ਵੀ ਯਾਰ ਆਲਵੇਜ਼ ਵਿਦੋ ਜੋ ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਆ 100 टाइम्स ਸਕਰ ਪਰ ਕਦੀ ਕੁਟ ਨਹੀਂ ਕਰਨਾ ਤੋਂ ਬਾਕੀ ਵੱਡਿਆਂ ਦੀ ਬਲੈਸਿੰਗਸ ਹੈਗੀ ਆ ਸਕੂਲਿੰਗ ਕਿਵੇਂ ਰਹੀ ਸਰ ਸਕੂਲਿੰਗ ਜੀ ਹੀ ਵਾਸ ਅ ਵੈਰੀ ਸ਼ਾਰਪ ਬாய் ਵੈਰੀ ਮੋਟੀਵੇਟਿਡ ਓਰੀਐਂਟਡ ਸਕੂਲ ਦਾ ਆਪਣਾ ਇੱਕ ਕੁਇਜ਼ Winner ਵੀ ਰਿਹਾ ਹੈ ਐਂਡ 올 ਇੰਡੀਆ ਲੈਵਲ ਤੇ ਹੀ ਇਸ ਅ ਕੁਇਜ਼ Winner ਬਹੁਤ ਅੱਛੀ ਇਹ ਜਰਨੀ ਰਹੀ ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀਏ ਸੀ ਕਿ ਸਾਨੂੰ ਕਰਨਾਲ ਅਮਰਜੀਤ ਸਿੰਘ ਪੁੱਲਰ ਸਰ ਦਾ ਸਾਥ ਮਿਲਿਆ ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਵਾਸਤੇ ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ ਜਿਸ ਤਰ੍ਹਾਂ ਭਾਜੀ ਨੇ ਕਿਹਾ ਕਿ ਉਹਨਾਂ ਨੂੰ ਸ਼ੁਰੂ ਹੀ ਪਾਪਾ ਦਾ ਸੁਪਨਾ ਮੈ ਹੈਗਾ ਸੀਗਾ ਕਿ ਵੀ ਕੁਇਟ ਨਹੀਂ ਕਰਨਾ ਹੈਗਾ ਆਪਣੀ ਲਾਈਫ ਵਾਲ ਵਧਦੇ ਜਾਣਾ ਹੈਗਾ ਕੀ ਲੱਗਦਾ ਕਿੰਨਾ ਕੁ ਸਪੋਰਟ ਮਿਲੀ ਹੈਗੀ ਉਹਨਾਂ ਦੀ ਜਾਂ ਕੀ ਕਹਿਣਾ ਚਾਹੋਗੇ ਸਰ ਇਹਦੇ ਫਾਦਰ ਜੋ ਵੀ ਮੇਰੇ ਬੱਚੇ ਨੇ ਕੀਤਾ ਇਹਦੇ ਪਾਪਾ ਦੀ ਸਪੋਰਟ ਦੇ ਨਾਲ ਹੀ ਇਹਨੇ ਕੀਤਾ ਹੀ ਵਾਸ ਅ ਬਿਜ਼ਨਸਮੈਨ ਉਹ ਕਹਿੰਦੇ ਸੀ ਕਿ ਬੇਟਾ ਮੈਂ 4-5 ਘੰਟੇ ਤੈਨੂੰ ਬੈਠ ਕੇ ਪੜ੍ਹਾ ਨਹੀਂ ਸਕਦਾ ਲੇਕਿਨ ਮੈਂ ਤੈਨੂੰ ਪਿੱਛੋਂ ਬਹੁਤ ਸਪੋਰਟ ਕਰਦਾ ਕਰਦਾ ਰਵਾਂਗਾ ਉਹਨਾਂ ਦੀ ਸਪੋਰਟ ਹੀ ਸੀਗੀ ਕਿ ਅਸੀਂ ਅੱਜ ਤੱਕ ਪਹੁੰਚੇ ਹਾਂ ਲੱਗਦਾ ਕਿ ਅੱਜ ਬੇਟੀ ਨੇ ਸੁਪਨੇ ਪੂਰੇ ਕਰ ਦਿੱਤੇ ਸਰ ਯੈਸ ਸਰ